ਹਾਂਜੀ ਮਿੱਤਰੋ, ਕੀ ਹਾਲ ਨੇ? ਮਿੱਤਰੋ, ਆਪਣਾ ਪਹਿਲਾ ਬਲੌਗ ਆ ਤੇ ਅੱਜ ਆਪਾਂ ਕਰਦੇ ਆਂ ਕੰਮ ਸ਼ੁਰੂ, ਬਲੌਗ ਬਣਾਉਂਦੇ ਆ। ਤੇ ਮੈਂ ਆਇਆ ਸੀ ਆਹ ਬੋਰਾ ਚੱਕਣ, ਹਜੇ ਤੇ ਫਿਰ ਆਇਆ ਤੇ ਤੇਲ ਬਹੁਤ ਆ, ਜੁਗਾੜ ਲਾਇਆ ਬੋਰੇ ਦਾ। ਬੋਰੇ ਨਾਲ ਤਾਂ ਕੱਪੜੇ ਨਹੀਂ ਗਿੱਲੇ ਹੁੰਦੇ। ਬੋਰਾ ਚੱਕਣ ਆਇਆ ਸੀਗਾ, ਪਾਣੀ ਚੱਲਦੀ ਰਾਤ ਦੀ ਲਾਈਟ। ਹੂੰ ਤੇ ਬਾਕੀ ਦੇਖੋ ਅੱਗੇ ਫਿਰ ਕੀ ਕਰਦੇ ਆ। ਇਸ ਬਹੁਤ ਤੇਲ ਆ ਤੇ ਆਪਣਾ ਝੋਨਾ ਵੀ ਨਿਸਰ ਗਿਆ ਆਲਮੋਸਟ। ਤੇ ਉਹ ਜਾਂਦਾ ਆਪਣਾ ਅਰਜਨ। ਇਹ ਉਹ ਕੋਠੀ ਚੋਂ ਕਰਾਹ ਪਾਉਣ ਗਿਆ ਆ। ਪੱਠੇ ਵਾਲੇ 'ਚ ਆਪਾਂ ਕਰਾਹ ਫੇਰਨਾ, ਇੱਥੇ ਹਰਾ ਬੀਜਣਾ, ਤਾਂ ਕਰਕੇ ਕਰਾਹ ਫੇਰਨਾ। ਕਰਾਹ ਉਹ ਕੋਠੀ 'ਚ ਖੜਾ ਪਿੰਡ, ਉੱਥੋਂ ਲੈਣ ਗਿਆ। ਚਲੋ ਆ ਚੱਕ ਕੇ ਬੋਰਾ ਦੇਖਦੇ ਹਾਂ ਅੱਗੇ ਕੀ ਕਰਨਾ। ਮਿੱਤਰੋ, ਤੇਲ ਬਹੁਤ ਜ਼ਿਆਦਾ ਪੈਂਦੀ ਹੈ, ਤੇਲ ਹੀ ਤੇਲ ਆ। ਕੱਪੜੇ ਮਿੰਟ 'ਚ ਗਿੱਲੇ ਹੋ ਜਾਂਦੇ ਆ। ਦਸ ਗਿਆਰਾਂ ਵਜੇ ਤੇ ਉਤਰਦੀ ਜਾ ਕੇ। ਆਹ ਜੁਗਾੜ ਮੇਰਾ ਕੰਮ ਕਰ ਗਿਆ, ਜਮਾਂ ਨਹੀਂ ਕੱਪੜੇ ਗਿੱਲੇ ਹੋਏ। ਲਓ ਵੀ ਮਿੱਤਰੋ, ਲੇਜ਼ਰ ਕਰਾ ਲੈ ਆਂਦਾ ਸੀ ਤੇ ਮਠਾਰੂ ਦਾ ਹੈ। ਟਾਇਰ ਨਹੀਂ, ਦੋਏ ਟਾਇਰ ਇਹਨੂੰ ਤੇ ਉੱਤੇ ਅਲਫਾ ਦੀਆਂ ਮਸ਼ੀਨਾਂ ਇਹਦੇ, ਅਲਫਾ ਦੀਆਂ ਕੰਪਿਊਟਰ ਤੇ ਲੇਜ਼ਰ ਜਿਹੜੀ ਤੇ ਅਲਫਾ ਦੀਆਂ। ਬਾਕੀ ਸਾਫ ਹੈ, ਉੱਨੀ ਮਾਡਲ ਆ। ਚਲੋ ਦੂਜੀ ਮੋਟਰ ਹੈ ਮਿੱਤਰੋ ਆਪਣੀ। ਲਓ ਮਿੱਤਰੋ, ਪਹਿਲਾਂ ਸਲਾਹ ਸੀਗੀ ਸ਼ਾਮ ਨੂੰ ਫੇਰਾਂਗੇ ਲੇਜ਼ਰ, ਤੇ ਹੁਣ ਸਲਾਹ ਬਣ ਗਈ ਵੀ ਹੁਣੇ ਫੇਰ ਦਿੰਦੇ ਆ। ਸ਼ਾਮ ਨੂੰ ਮੁੜ ਕੇ ਫੇਰ ਹੋਰ ਕੰਮ ਹੁੰਦੇ ਆ, ਤੇ ਪਾ ਲਈਏ ਲੇਜ਼ਰ, ਫਿਰ ਮਿਲਦੇ ਆ। ਲਓ ਵੀ ਮਿੱਤਰੋ, ਕਰਾਹ ਪਾ ਲਿਆ ਸੀ ਆਪਾਂ ਤੇ ਹੁਣ ਲਾਉਂਦੇ ਆ ਤਾਰਾ ਤੂਰਾ ਉੱਤੇ ਤੇ ਦੇਖੋ ਫੇਰ ਅੱਗੇ। ਚਲੋ ਤੇ ਆ ਆ ਮਿੱਤਰੋ ਨਾਲ ਆਇਆ ਇਹ ਆ ਮਠਾਰੂ ਦਾ ਜਿਹੜਾ ਉਹ ਉੱਤੇ ਲੱਗਣਾ, ਤੇ ਆ ਜਿਹੜੀ ਉੱਤੇ ਖੰਡੀ ਤੇ ਲੱਗਦੀ ਐ ਇਸ ਚੀਜ਼ ਤੇ ਲਫਾ ਦੀ ਹੈ ਲੇਜ਼ਰ। ਤੇ ਬਾਕੀ ਲੀਡਾ ਲੂਡਾ ਨਾਲ ਆ, ਜਿਹੜੇ ਵੀਰ ਚਲਾਉਂਦੇ ਉਹਨਾਂ ਨੂੰ ਤਾਂ ਪਤਾ। ਤੇ ਆਹਾ ਜਿਹੜਾ ਮਰਗਾੜ ਤੇ ਲੱਗਣਾ ਉੱਥੇ।
ਇਹ ਵੀ ਮਠਾਰੂ ਦਾ ਹੀ ਆ। ਤੇ ਬੈਟਰੀ, ਚਲੋ ਅੱਗੇ ਦੇਖਿਓ ਮਿੱਤਰੋ, ਲਾਉਂਦੇ ਆ ਹੁਣ ਆਪਾਂ ਉੱਤੇ। ਲਓ ਵੀ ਮਿੱਤਰੋ, ਉਹ ਕੰਪਿਊਟਰ ਤਾਂ ਕੱਸਤਾ ਸੀ ਉੱਤੇ, ਤੇ ਹੁਣ ਪੱਤੀ ਕੱਸ ਲਵਾਂ ਮਰਗਾੜ ਤੇ ਤੇ ਕੱਸ ਹੋਣੀ ਇਹ ਕੱਸ ਲਵਾਂ। ਚਲੋ ਲਓ ਵੀ ਮਿੱਤਰੋ, ਚਲਾਤਾ ਸੀ ਕਰਾ, ਖੜਾ ਹੀ ਸੀ ਵਾਹਵਾ ਟਾਈਮ ਹੋ ਗਿਆ ਹੁਣ ਹੁਣ ਚੱਲ ਪੈਣਾ ਕੰਮ। ਹਰੇ ਹੁਰੇ ਵਾਲੇ ਵਾਹਵਾ ਲੋਕ ਕਹਿੰਦੇ ਰਹਿੰਦੇ ਆ, ਸਾਰੇ ਕਰਾਹ ਕੇ ਬੀਜਦੇ ਆ। ਇਹ ਮਿੱਤਰੋ ਅੱਠ ਫੁੱਟੀ ਬਾਗਟ ਆ। ਚੱਲਦਾ ਬਹੁਤ ਵਧੀਆ, ਰੇਂਜ ਰੂੰਜ ਜਮਾ ਨਹੀਂ ਤੋੜਦਾ, ਕਰਾਹ ਬਹੁਤ ਵਧੀਆ ਹੈ। ਟਰੈਕਟਰ ਨੂੰ ਪਤਾ ਵੀ ਨਹੀਂ ਲੱਗਦਾ, ਵਧੀਆ ਚੱਲਦਾ ਬਹੁਤ। ਚੱਲੀ ਜਾਂਦਾ ਮਿੱਤਰੋ। ਤੀਜੀ ਵਾਰੀ ਫੈਨ ਲੱਗ ਪਿਆ, ਤੀਜੀ ਵਾਰੀ ਬਸ ਲੈਵਲ ਵੀ ਨਿਕਲ ਗਿਆ ਐਨ। ਚਲੋ ਠੀਕ ਆ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।